ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਤਾਜੀ ਵੈੜ ਸੂਈ ਹੈ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਐਡਰੈਸ ਦੱਸਿਓ ਜੀ ਆਪਣਾ।
ਮੇਰਾ ਨਾਮ ਜੀਤੀ ਪੰਡਤ, ਪਿੰਡ ਹੰਡਿਆਇਆ ਤੇ ਸਾਹਮਣੇ ਆਨੰਦ ਪੋਲਟਰੀ ਫਾਰਮ, ਕੋਠੇ ਚੁੰਗਾ, ਨੇੜੇ ਗੁਰਦੁਆਰਾ ਅੜੀਸਰ ਸਾਹਿਬ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਬਰਨਾਲਾ ਤੋਂ ਬਰਨਾਲਾ ਤੋਂ ਆਪਣਾ ਬਠਿੰਡਾ ਹਾਈਵੇ ਦਾ। ਤੇ ਮੋਬਾਈਲ ਨੰਬਰ ਆਪਣਾ ਜੀ?
98763 66634।
ਜਿਹੜੇ ਆਪਾਂ ਵੱਛੀ ਦੇਖੀ ਆ ਨਾ, ਸੂਆ ਕਿਹੜਾ ਸੂਈ ਹੈ?
ਇਹ ਦੂਜੇ ਸੂਏ ਸੂਈ ਹੈ।
ਆ ਹੁਣੀ ਸੂਈ ਹੈ ਨਾ, 5 ਮਿੰਟ ਹੀ ਮੇਰੇ ਸਾਹਮਣੇ ਸੂਈ ਹੈ।
ਹਾਂ ਜੀ, 5 ਮਿੰਟ ਹੀ ਹੋਇਆ ਸੂਈ ਨੂੰ ਇੱਥੇ।
ਠੀਕ ਹੈ, ਕਿੰਨਾ ਕੁ ਰਿਕਾਰਡ ਦੱਸਿਆ ਪਿਛਲੀ ਵਾਰ ਦਾ ਇਹਦਾ?
ਹਾਂ, ਇਹਦਾ ਮੈਂ 30 ਕਿਲੋ ਦੁੱਧ ਚੋਇਆ ਉਹ ਬੰਦਿਆਂ ਨੇ।
ਠੀਕ ਹੈ, ਜਿੱਥੋਂ ਪਹਿਲਾਂ ਦੀ ਹੈ।
ਹਾਂ ਜੀ ਹਾਂ, ਪਹਿਲੇ ਸੂਏ।
ਠੀਕ ਹੈ, ਤੇ ਧਾਰਾ ਧੂਰਾ ਬਿਲਕੁਲ ਓਕੇ ਆ?
ਧਾਰਾ ਧੂਰਾ ਬਿਲਕੁਲ ਓਕੇ।
ਧਾਰਾ ਮਾਰ ਕੇ ਦਿਖਾਓ ਫਿਰ ਪਹਿਲਾਂ।
ਧਾਰਾ ਮਾਰ
ਸੋ ਵੀਰੋ ਚੋਣ ਦੇਖੋ, ਕਿਆ ਬਾਤ ਆ, ਪੂਰਾ ਮੋਟਾ ਮੋਟਾ ਚੋਣਾ, ਕੋਈ ਭੂਰ ਸਾਰ ਲਾਣਿਆ, ਲਾਠੀ ਚਾਰਜ ਨੂੰ ਪਈਆਂ ਧਾਰਾ ਜਾਵਾਂ ਤੇ ਮੂੰਹ ਰਸਣਾ ਚ ਮਾਰਦੀ ਵੀਰ। ਮੇਰੇ ਹਿਸਾਬ ਨਾਲ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਲੋੜ ਨਹੀਂ, ਹਨਾ?
ਦੇਖੋ ਤੂੰ,
ਸੋ ਦੇਖੋ ਚੋਣ ਚੜ ਗਿਆ ਬਾਤਾਂ। ਤੇ ਕਿੰਨਾ ਕੁ ਦੁੱਧ ਦੇ ਦੂ ਜੀ ਫਿਰ ਐਤਕੀ ਇਹ?
ਦੁੱਧ ਇਹ 35 ਲੀਟਰ ਦੇਊਗੇ ਜੀ।
ਠੀਕ ਹੈ, 30 ਤੋਂ ਪਾਰ ਚੱਲੂਗੀ, ਹਨਾ?
ਹਾਂ,
ਧੋਰ ਦੀ ਬਾਹਰ ਨੂੰ ਇਹਨੂੰ। ਸੋ ਵੀਰੋ ਸੀਲ ਠੰਡੀ ਦੇਖੋ, ਕੋਈ ਅੰਤ ਨਹੀਂ ਇਹਦਾ। ਤੇ ਚੋਣ ਚਾਣ ਕਾਹਦਾ ਲੱਗਿਆ ਉਹ, ਕਿਆ ਬਾਤ ਆ, ਪੰਪ ਹੀ ਲੱਗਿਆ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ। ਤੇ ਬੱਚਾ ਇਹਦੇ ਮਗਰ ਕੀ ਹੈ?
ਬੱਚੀ ਹੈ ਜੀ।
ਠੀਕ ਆ, ਬੱਚੀ ਆ ਗਈ ਹੈ ਨਾ।
ਹਾਂ ਜੀ।
ਬੱਚੀ ਥੋੜੀ ਜਰਸੀ ਚ ਲੱਗਦੀ ਹੈ ਨਾ।
ਨਹੀਂ ਨਹੀਂ, ਬੱਚੀ ਬਾਹਲੇ ਚੰਗੇ ਟੀਕੇ ਦੀ ਹੈ।
ਠੀਕ ਹੈ, ਸੋ ਬੱਚੀ ਆ ਪਿੱਛੇ ਚੰਗੀ ਵਧੀਆ। ਤੇ ਕੱਦ ਘਾਟ ਦੇਖੋ, ਕਿਆ ਬਾਤ ਆ, ਕਦੀ ਜੇਰ ਰਹਿ ਗਈ ਪੈਣ ਵਾਲੀ, ਸੂਈ ਨੂੰ ਮਿੰਟ 15 ਕੀ ਹੋਇਆ ਹਜੇ। ਤੇ ਲੇਵਾ ਲੂਵਾ ਦੇਖੋ, ਕਿਆ ਬਾਤ ਆ, ਪੂਰਾ ਸਾਫ ਸੁਥਰਾ, 30 ਤੋਂ ਪਾਰ ਦੁੱਧ ਦਊਗੀ ਇਹ। ਸੂਈ ਸਵਾਈ ਆ, ਧਾਰਾ ਧੂਰਾ ਓਕੇ ਆ। ਤੇ ਜਿੰਦ ਜਾਨ ਤੇ ਮੂੰਹ ਮੱਥਾ ਦੇਖੋ, ਚੰਗੀ ਬਰੀਡ ਵਾਲੀ ਵਹਿੜ ਆ ਜਮਾਂ। ਸੋ 30 ਤੋਂ ਪਾਰ ਦੁੱਧ ਇਹਨੇ ਦੇ ਦੇਣਾ। ਬੱਚਾ ਦੇ ਤਾਂ ਫੀਮੇਲ ਕਾਫ ਬੱਚੀ ਇਹਨੇ, ਸੂਈ ਨੂੰ 10-5 ਮਿੰਟ ਹੋ ਗਏ, ਧਾਰਾ ਧੂਰਾ ਓਕੇ ਆ। ਤੇ ਮੁੱਲ ਇਹਦਾ ਕੀ ਰੱਖਿਆ ਜੀ ਆਪਾਂ?
ਮੁੱਲ ਇਹਦਾ 1.10 ਰੱਖਿਆ ਜੀ।
ਗੁੰਜਾਇਸ਼ ਹੋ ਜਾਊਗੀ?
ਹਾਂ, ਹੋ ਜੂਗੀ, ਕੋਈ ਗੱਲ।
ਤੇ ਨੰਬਰ ਬੋਲ ਦਿਓ ਦੁਬਾਰੇ ਆਪਣਾ।
62390 97924।
ਠੀਕ ਹੈ, ਸੋ ਕਿਸੇ ਵੀ ਵੀਰ ਦੇ ਵਹਿੜ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।